ਦੋਸਤੋ, ਜਦੋਂ ਆਪਾਂ ਇਹ ਧਰਨਾ ਇੱਥੇ ਹੁਣ ਸ਼ੁਰੂ ਕਰਨ ਲੱਗੇ ਸੀ ਤਾਂ ਇੱਕ ਪੱਤਰਕਾਰ ਵੱਲੋਂ ਇਹ ਸਵਾਲ ਸੀ ਕਿ ਬਈ ਬੀਬੀਐਮਬੀ ਨੇ ਜਦੋਂ ਉਹ ਟਾਊਨਸ਼ਿਪ ਬਣਾਈ ਤਾਂ ਉਹਦੇ ਪੈਸੇ ਲੋਕਾਂ ਨੂੰ ਦੇਤੇ ਸੀ, ਫਿਰ ਹੁਣ ਉਦੋਂ ਮੁੜ ਕੇ ਮਰਜ਼ੀ ਬੀਬੀਐਮਬੀ ਦੀ ਆ ਵੀ ਉਹ ਇੱਥੇ ਕੀ ਕਰਨਾ ਚਾਹੁੰਦੀ ਆ। ਕਿ ਤੁਹਾਨੂੰ ਕੀ ਸਮੱਸਿਆ ਕਿ ਬੀਬੀਐਮਬੀ ਨੇ ਬਾਈ ਤੁਹਾਡੇ ਪੈ- ਜ਼ਮੀਨ ਤੁਹਾਡੇ ਤੋਂ ਲੈ ਲਈ, ਹੁਣ ਤੁਸੀਂ ਕਿਉਂ ਚੀਕਾਂ ਮਾਰਦੇ ਹੋ? ਬਾਈ ਉਹ ਆਪਦਾ ਕੰਮ ਕਰ ਰਹੇ ਨੇ, ਉਹਨਾਂ ਦੀ ਮਰਜ਼ੀ ਆ। ਇਸ ਧਰਤੀ ਤੇ ਮੌਜੂਦ ਕੱਲਾ ਕੱਲਾ ਰਿਸੋਰਸ, ਪੰਜਾਬ ਦੀ ਧਰਤੀ ਤੇ ਜੋ ਕੱਲੀ ਕੱਲੀ ਚੀਜ਼ ਪਈ ਆ, ਉਹ ਪੰਜਾਬ ਦੇ ਲੋਕਾਂ ਦੀ ਆ। ਸਰਕਾਰਾਂ ਨੇ ਜਿਹੜੇ ਪੈਸੇ ਨਾਲ ਉਹ ਜ਼ਮੀਨ ਮਤਲਬ ਖਰੀਦੀ, ਉਹ ਪੈਸਾ ਵੀ ਲੋਕਾਂ ਦਾ ਹੀ ਸੀ। ਲੋਕਾਂ ਦੇ ਪੈਸੇ ਨਾਲ ਲੋਕਾਂ ਨੂੰ ਇਹ ਪੈਸੇ ਦੇ ਕੇ ਲੋਕਾਂ ਨੂੰ ਕਹੀ ਜਾਂਦੇ ਕਿ ਹੁਣ ਇਹ ਸਾਡੀ ਹੋ ਗਈ। ਤਾਂ ਜਿਹੜਾ ਇਹ ਤਰਕ ਆ ਕਿ ਡਿਸਾਈਡ ਬੀਬੀਐਮਬੀ ਕਰੂਗੀ, ਜੇ ਇਹਨਾਂ ਨੇ ਇਹੀ ਚੱਲਣਾ ਕਿ ਬਾਈ ਇੰਸਟੀਟਿਊਸ਼ਨ ਜਿਹੜੇ ਮਤਲਬ ਜਾਂ ਸਰਕਾਰੀ ਬਾਬੂ ਡਿਸਾਈਡ ਕਰਿਆ ਕਰਨਗੇ, ਫਿਰ ਸਿੱਧਾ ਐਲਾਨ ਕਰ ਦੋ ਕਿ ਇਹ ਕੋਈ ਡੈਮੋਕ੍ਰੇਸੀ ਨਹੀਂ ਹੈ। ਸਿੱਧਾ ਕਹੋ ਯਾਰ ਤਾਨਾਸ਼ਾਹੀ ਆ, ਸਾਡਾ ਜਿਵੇਂ ਜੀ ਕਰੂ ਅਸੀਂ ਉਵੇਂ ਕਰਾਂਗੇ। ਕਿ ਯਾਰ ਅਸੀਂ ਨਹੀਂ ਚਾਹੁੰਦੇ ਲੋਕਾਂ ਤੋਂ ਪੁੱਛਣਾ ਕਿ ਠੀਕ ਆ ਬਾਈ ਗੱਲ ਨਿਬੜ ਚੁੱਕੀ ਆ। ਕੱਲ ਨੂੰ ਅੱਜ ਉਹਨਾਂ ਨੇ ਕਿਹਾ ਕਿ ਸਾਡੇ ਤੋਂ ਸਕੂਲ ਨਹੀਂ ਚੱਲਦਾ, ਕੱਲ ਨੂੰ ਉਹ ਕਹਿਣਗੇ ਸਾਡੇ ਤੋਂ ਟਾਊਨਸ਼ਿਪ ਵੀ ਨਹੀਂ ਚੱਲਦੀ, ਸਾਡੇ ਤੋਂ ਇਹ ਜਿਹੜਾ ਡੈਮ ਆ ਇਹ ਵੀ ਨਹੀਂ ਸਾਂਭਿਆ ਜਾਂਦਾ, ਸਾਰਾ ਕੁਝ ਇਹ ਕਿਸੇ ਹੋਰ ਨੂੰ ਦੇ ਦਿੰਨੇ ਆ। ਫੇਰ ਵੀ ਉਹਨਾਂ ਨੇ ਕਹਿਣਾ ਕਿ ਤੁਹਾਡਾ ਥੋੜੀ ਆ। ਫੇਰ ਇਹੀ ਕਹਿਣਗੇ ਕਿ ਬਈ ਅਦਾਨੀ ਇਹਨੂੰ ਵਧੀਆ ਚਲਾ ਸਕਦਾ, ਅਸੀਂ ਅਦਾਨੀ ਨੂੰ ਦੇ ਦਿੰਨੇ ਆ, ਤੁਸੀਂ ਵਿਹਲੇ ਹੋ ਕੇ ਇੱਥੋਂ ਜਾਓ। ਇਹ ਤਰਕ ਦਾ ਮਤਲਬ ਇਹ ਆ ਕਿ ਤੁਸੀਂ ਆਉਣ ਵਾਲੇ ਸਮੇਂ ਦੀ ਤਿਆਰੀ ਕਰ ਲਓ ਕਿ ਅੱਜ ਸਕੂਲ ਖੋਇਆ ਗਿਆ, ਕੱਲ ਨੂੰ ਤੁਹਾਡੇ ਤੋਂ ਟਾਊਨਸ਼ਿਪ ਖੋਈ ਜਾਊਗੀ, ਪਰਸੋਂ ਨੂੰ ਉਹ ਡੈਮ ਜਾਊਗਾ, ਸਾਰਾ ਕੁਝ ਤੁਹਾਡੇ ਤੋਂ ਲੈਣਾ। ਜਿਵੇਂ ਆਪਾਂ ਅਰਾਵਲੀ ਵਾਲਾ ਮਸਲਾ ਬਾਰ-ਬਾਰ ਦੇਖਦੇ ਹਾਂ, ਉੱਥੇ ਵੀ ਉਹਨਾਂ ਨੇ ਇਹੀ ਕਿਹਾ ਕਿ ਬਈ ਪਹਾੜ ਕਿਵੇਂ ਤੈਅ ਹੋਣਗੇ, ਸਰਕਾਰ ਨੇ ਦੱਸਤਾ, ਤੁਸੀਂ ਨਾ ਰੌਲਾ ਪਾਓ। ਇੱਥੇ ਬਹੁਤ ਕਲੀਅਰ ਆ ਕਿ ਉਹ ਡੈਮ ਪੰਜਾਬ ਦਾ, ਉਹ ਕੱਲਾ ਕੱਲਾ ਰਿਸੋਰਸ ਪੰਜਾਬ ਦਾ। ਤਾਂ ਪਹਿਲੀ ਗੱਲ ਤਾਂ ਉਹ ਪੰਜਾਬ ਦੇ ਹਵਾਲੇ ਕਰੋ, ਤੇ ਪੰਜਾਬ ਤੋਂ ਮਤਲਬ ਉਹ ਪੰਜਾਬ ਦੇ ਲੋਕਾਂ ਦਾ, ਪੰਜਾਬ ਦੀ ਸਰਕਾਰ ਦਾ ਨਹੀਂ ਹੈਗਾ ਕਿ ਪੰਜਾਬ ਦੀ ਸਰਕਾਰ ਡਿਸਾਈਡ ਕਰਿਆ ਕਰੂ। ਪੰਜਾਬ ਦੇ ਲੋਕਾਂ ਦੇ ਹਵਾਲੇ ਕਰੋ, ਅਸੀਂ ਦੇਖਣਾ ਅਸੀਂ ਉਹਨਾਂ ਰਿਸੋਰਸਸ ਦਾ ਕੀ ਕਰਨਾ। ਜਿਹੜੇ ਪੱਤਰਕਾਰਾਂ ਨੂੰ ਇਹ ਭੁਲੇਖਾ, ਉਹ ਕਹਿੰਦੇ ਯਾਰ ਕਿ ਇਹ ਤਾਂ ਕਿਤੇ ਉਹਨਾਂ ਨੇ ਕਿਹਾ ਹੀ ਨਹੀਂ ਕਿ ਯਾਰ ਵੀ ਅਸੀਂ ਆਰਐਸਐਸ ਦੇ ਹਵਾਲੇ ਕਰਨਾ। ਮਤਲਬ ਕਿਹਾ ਤਾਂ ਮੋਦੀ ਨੇ ਵੀ ਕਦੇ ਨਹੀਂ। ਮੋਦੀ ਸਾਰਾ ਕੁਝ ਕਹਿ ਕੇ ਥੋੜੀ ਕਰਦਾ ਹੁੰਦਾ, ਸਰਕਾਰ ਕਹਿ ਕੇ ਥੋੜੀ ਕਰਦੀ ਹੁੰਦੀ ਆ। ਕਰ ਰਹੀ ਆ ਤਾਂ ਸਮਝ ਲਓ। ਕਿਉਂ ਮੋਦੀ ਕਿਹੜਾ ਕਹਿੰਦਾ ਸੀ ਆਰਐਸਐਸ ਨੂੰ ਫੜਾ ਦੇਣਾ ਮੁਲਕ? ਐਂ ਹੋ ਜਾਂਦਾ ਹੁੰਦਾ। ਮਤਲਬ ਕਿਸੇ ਦਿਨ ਜਿਹੜੇ ਬੰਦੇ ਉਮੀਦ ਕਰ ਰਹੇ ਨੇ ਕਿ ਕਿਸੇ ਦਿਨ ਮੋਦੀ ਡਿਕਲੇਅਰ ਕਰੂਗਾ ਕਿ ਅਸੀਂ ਹਿੰਦੂ ਰਾਸ਼ਟਰ ਬਣਾ ਦਾਂ, ਡਿਕਲੇਅਰ ਡਿਕਲੇਅਰ ਨਹੀਂ ਹੁੰਦਾ, ਉਹ ਬਣ ਚੁੱਕਿਆ। ਜਿੰਨੀਆਂ ਕੁ ਸੋਧਾਂ ਸੂਧਾਂ ਅਗਲਿਆਂ ਨੇ ਕਰਨੀਆਂ ਸੀ ਉਹ ਕਰ ਚੁੱਕੇ ਨੇ। ਅਗਲਿਆਂ ਦਾ ਐਲਾਨੀਆ ਰੂਪ 'ਚ ਹਿੰਦੂ ਰਾਸ਼ਟਰ ਹੈ ਇਹ, ਜਿਵੇਂ ਮੋਹਨ ਭਾਗਵਤ ਕਹਿੰਦਾ ਹੁੰਦਾ ਨਾ, ਮਤਲਬ ਉਹ ਕਿਹੜਾ ਵਿਜੇ ਦਸ਼ਮੀ ਐਡਰੈਸ ਤੇ ਕਿ ਬਈ ਇਹ ਹਿੰਦੂ ਰਾਸ਼ਟਰ ਆ, ਤਾਂ ਬਣ ਤਾਂ ਚੁੱਕਿਆ। ਕਹਿਣ ਦੀ ਲੋੜ ਮਤਲਬ ਸਾਨੂੰ ਜੇ ਮਹਿਸੂਸ ਹੋ ਰਹੀ ਆ ਤਾਂ ਅਸੀਂ ਮੂਰਖ ਆਂ, ਉਹ ਨਹੀਂ ਮੂਰਖ ਹੈਗੇ।
ਤਾਂ ਕਰਕੇ ਜਿਹੜੀ ਅੱਜ ਦੀ ਗੱਲ ਆ ਕਿ ਸਮਾਂ ਹੁਣ ਇੱਥੇ ਆ ਚੁੱਕਿਆ ਕਿ ਯਾਰ ਦੇਖੋ, ਪਹਿਲਾਂ ਤਾਂ ਅਸੀਂ ਤੁਹਾਡੇ ਤੁਹਾਡੇ ਤੋਂ ਰਿਸੋਰਸ ਖੋਵਾਂਗੇ, ਫਿਰ ਜੇ ਤੁਸੀਂ ਚੀਕਾਂ ਮਾਰੋਗੇ ਫਿਰ ਤੁਹਾਨੂੰ ਚੀਕ ਵੀ ਨਹੀਂ ਮਾਰਨ ਦੇਣੀ, ਫਿਰ ਤੁਹਾਨੂੰ ਤੁਹਾਨੂੰ ਠਾਣੇ ਲੈ ਜਾਵਾਂਗੇ। ਇੰਨੀ ਪੁਲਿਸ ਹੋਰ ਕੰਮਾਂ ਵਾਸਤੇ ਨਹੀਂ ਹੋਊਗੀ, ਇਹਦੇ ਵਾਸਤੇ ਜ਼ਰੂਰ ਪੁਲਿਸ ਹੈਗੀ ਆ ਕਿ ਜਦੋਂ ਤੁਹਾਨੂੰ ਜਦੋਂ ਕੁੱਟਣਾ ਤਾਂ ਕੁੱਟਾਂਗੇ ਵੀ, ਲੁੱਟਾਂਗੇ ਵੀ ਤੇ ਚੀਕ ਵੀ ਨਹੀਂ ਮਾਰਨ ਦੇਣੀ। ਬਹੁਤ ਕਲੀਅਰ ਉਹਨਾਂ ਦਾ ਸਾਨੂੰ ਸੁਨੇਹਾ ਕਿ ਜੇ ਤੁਸੀਂ ਕਿਸੇ ਵਹਿਮ ਚੋਂ ਇਸ ਮੁਲਕ 'ਚ ਕੋਈ ਜਮਹੂਰੀਅਤ ਬਾਕੀ ਆ, ਕੋਈ ਡੈਮੋਕ੍ਰੇਸੀ ਬਾਕੀ ਆ, ਤਾਂ ਇਦੋਂ ਵੱਧ ਨਹੀਂ ਕੁਝ ਹੁੰਦਾ ਹੁੰਦਾ। ਹੁਣ ਕੁਝ ਗੱਲਾਂ ਬਾਕੀ ਜੁੜ ਜਾਂਦੀਆਂ ਨੇ, ਸਮਾਂ ਉਹਨਾਂ ਨੂੰ ਜੋੜ ਦਿੰਦਾ। ਜਦੋਂ ਇਹ ਯੂਨੀਵਰਸਿਟੀ ਦੀ ਸੈਨੇਟ ਖਤਮ ਕਰਨ ਦੀ ਗੱਲ ਹੋਈ ਸੀ ਤਾਂ ਉਦੋਂ ਇੱਕ ਤਰਕ ਅਸੀਂ ਬੜਾ ਬਾਰ-ਬਾਰ ਦਿੰਦੇ ਹੁੰਦੇ ਸੀ ਕਿ ਯਾਰ ਯੂਨੀਵਰਸਿਟੀਆਂ ਦਾ ਪਰਪਸ ਕੀ ਹੁੰਦਾ? ਆਪਣੇ ਲੋਕਾਂ ਦੀ ਆਵਾਜ਼ ਬਣਨਾ, ਕਿ ਅਸੀਂ ਕਿਉਂ ਚਾਹੁੰਦੇ ਆ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੋਵੇ। ਤਾਂ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਜਦੋਂ ਚੰਡੀਗੜ੍ਹ ਦੀ ਹਰੇਕ ਥਾਂ ਤੇ ਚੰਡੀਗੜ੍ਹ ਪੁਲਿਸ ਦਾਅਵਾ ਕਰਦੀ ਹੈ ਵੀ ਉੱਥੇ ਕੀ ਹੋਊਗਾ, ਇਸ ਯੂਨੀਵਰਸਿਟੀ 'ਚ ਅਸੀਂ ਦਾਅਵਾ ਕਰਦੇ ਹਾਂ ਕਿ ਇੱਥੇ ਕੀ ਹੋਊਗਾ। ਜੇ ਪੰਜਾਬ ਦੇ ਲੋਕ ਕਿਸੇ ਨੂੰ ਵੀ ਇਹ ਲੱਗਦਾ ਹੋਵੇ ਕਿ ਚੰਡੀਗੜ੍ਹ ਪ੍ਰੋਟੈਸਟ ਕਰਨਾ ਔਖਾ, ਤਾਂ ਯੂਨੀਵਰਸਿਟੀ ਘੱਟੋ ਘੱਟ ਪੰਜਾਬੀਆਂ ਦੀ ਹੈਗੀ ਆ ਤੇ ਆ ਕੇ ਇਹ ਤੁਹਾਡੇ ਵਾਸਤੇ ਹਮੇਸ਼ਾ ਓਪਨ ਆ, ਇੱਥੇ ਆ ਕੇ ਜ਼ਰੂਰ ਪ੍ਰੋਟੈਸਟ। ਜਦੋਂ ਆਪਾਂ ਗੱਲ ਕਰਦੇ ਹਾਂ ਕਿ ਸਾਡੀ ਰਾਜਧਾਨੀ ਚੰਡੀਗੜ੍ਹ ਸਾਨੂੰ ਵਾਪਸ ਦਿੱਤੀ ਜਾਵੇ, ਉਹਦਾ ਮਤਲਬ ਵੀ ਇਹੀ ਆ। ਅੱਜ ਇਹ ਯੂਨੀਵਰਸਿਟੀ ਸਾਡੀ ਹੈ ਤਾਂ ਅਸੀਂ ਇੱਥੇ ਮਾਣ ਨਾਲ ਬੈਠੇ ਆ। ਜਦੋਂ ਅਸੀਂ ਕਹਿੰਦੇ ਕਿ ਰਾਜਧਾਨੀ ਸਾਨੂੰ ਦਿਓ, ਤਾਂ ਰਾਜਧਾਨੀ 'ਚ ਵੀ ਅਸੀਂ ਇਸੇ ਮਾਣ ਨਾਲ ਬੈਠਣਾ ਚਾਹੁੰਦੇ ਆ ਕਿ ਅਸੀਂ ਜਿੱਥੇ ਜੋ ਕਰਨਾ ਸੀ ਉਵੇਂ ਕਰਾਂਗੇ। ਚੰਡੀਗੜ੍ਹ ਪੁਲਿਸ ਡਿਸਾਈਡ ਕਰਕੇ ਨਹੀਂ ਦੇਊਗੀ ਕਿ ਇੱਥੇ ਕੀ ਹੋਣਾ, ਸਾਡੀ ਰਾਜਧਾਨੀ ਆ, ਅਸੀਂ ਡਿਸਾਈਡ ਕਰਾਂਗੇ। ਉਹ ਲਾਈਨ ਤੋਂ ਵੀ ਸਾਡਾ ਮਤਲਬ ਇਹੀ ਆ। ਜਦੋਂ ਅਸੀਂ ਪਿੱਟ ਰਹੇ ਸੀ ਕਿ ਯੂਨੀਵਰਸਿਟੀ ਬਚਾਉਣੀ ਜ਼ਰੂਰੀ ਆ, ਉਹ ਇਸੇ ਕਰਕੇ ਜ਼ਰੂਰੀ ਆ ਕਿ ਸਾਡੀ ਸਪੇਸ ਆ। ਤੇ ਉਮੀਦ ਕਰਦੇ ਹਾਂ ਕਿ ਯੂਨੀਵਰਸਿਟੀ ਆਉਣ ਵਾਲੇ ਸਾਲਾਂ 'ਚ ਪੰਜਾਬ ਦੀ ਆਵਾਜ਼ ਸਿਰਫ ਇੱਥੇ ਹੋਸਟ ਕਰਨ ਤੋਂ ਪੰਜਾਬ ਦੀ ਆਵਾਜ਼ ਬਣਨ ਤੱਕ ਜਾਵੇ। ਜਿਵੇਂ ਜਦੋਂ ਤੇਲੰਗਾਨਾ ਦਾ ਸੰਘਰਸ਼ ਚੱਲਿਆ, ਤੇਲੰਗਾਨਾ ਨੇ ਜਦੋਂ ਅੱਡ ਸੂਬਾ ਬਣਨਾ ਸੀ, ਉਹ ਸੰਘਰਸ਼ ਚੱਲਿਆ, ਤਾਂ ਉਹ ਸੰਘਰਸ਼ ਦਾ ਜਿਹੜਾ ਮੁੱਖ ਪੜਾਅ ਬਣਿਆ ਉਹ ਉਸਮਾਨੀਆ ਯੂਨੀਵਰਸਿਟੀ ਬਣਿਆ। ਉਹਨਾਂ ਦੇ ਜਿੰਨੇ ਇਕੱਠ ਹੁੰਦੇ ਸੀ ਉਸਮਾਨੀਆ ਯੂਨੀਵਰਸਿਟੀ ਹੁੰਦੇ ਸੀ। ਸਾਡੇ ਵਾਸਤੇ ਬਹੁਤ ਮਾਣ ਵਾਲਾ ਉਹ ਭਵਿੱਖ ਹੋਊਗਾ ਜੇ ਜਦੋਂ ਇਹ ਦਾਅਵਾ ਹੋਵੇ ਕਿ ਪੰਜਾਬ ਆਪਦੇ ਹੱਕ ਚਾਹੁੰਦਾ, ਚੰਡੀਗੜ੍ਹ ਤੇ ਚਾਹੁੰਦਾ ਤੇ ਕੱਲਾ ਕੱਲਾ ਜਮਹੂਰੀ ਹੱਕ ਜੋ ਪੰਜਾਬੀਆਂ ਦਾ ਪੰਜਾਬੀ ਹੋਣ ਦੇ ਨਾਤੇ ਆ, ਉਹ ਕੱਲਾ ਕੱਲਾ ਹੱਕ ਜੇ ਲੜਾਈ 'ਚ ਇਹ ਯੂਨੀਵਰਸਿਟੀ ਉਹਦੀ ਭਾਗੀਦਾਰੀ, ਇਹ ਯੂਨੀਵਰਸਿਟੀ ਉਹਦੀ ਥਾਂ ਬਣੇ, ਤਾਂ ਸਾਡੇ ਵਾਸਤੇ ਇਦੂੰ ਮਾਣ ਵਾਲੀ ਗੱਲ ਕੋਈ ਨਹੀਂ ਹੋਊਗੀ। ਚੰਡੀਗੜ੍ਹ ਉਹ ਥਾਂ ਬਣੇ ਜਿੱਥੇ ਉਹ ਸੰਘਰਸ਼ ਲੜੇ ਜਾਣ, ਸਾਡੇ ਵਾਸਤੇ ਮਾਣ ਵਾਲੀ ਗੱਲ ਹੋਊਗੀ ਕਿ ਰਾਜਧਾਨੀ ਵੀ ਸਾਡੀ ਹੋਊਗੀ, ਬੀਬੀਐਮਬੀ ਵੀ ਸਾਡੀ ਹੋਊਗੀ। ਅੱਜ ਇਹ ਗੱਲ ਕਰਦੇ ਨੇ ਕਿ ਯਾਰ ਸਾਨੂੰ ਡਰ ਲੱਗਦਾ, ਕਹਿੰਦੇ ਯਾਰ ਸਾਨੂੰ ਡਰ ਲੱਗਦਾ ਕਿ ਜਦੋਂ ਬੀਬੀਐਮਬੀ ਦੀ ਗੱਲ ਹੁੰਦੀ ਹੈ ਨਾ ਤਾਂ ਲੋਕਾਂ ਦੇ ਦਿਮਾਗ 'ਚ ਬਲਵਿੰਦਰ ਜਟਾਣੇ ਦੀ ਗੱਲ ਆ ਜਾਂਦੀ ਹੈ, ਕਿ ਇਸ ਕਰਕੇ ਜੇ ਤੁਸੀਂ ਸੀਐਮ ਦਫ਼ਤਰ ਵੀ ਜਾਂਦੇ ਹੁੰਦੇ ਤਾਂ ਐਡੀ ਗੱਲ ਨਹੀਂ ਲੱਗਦੀ, ਬੀਬੀਐਮਬੀ ਤੋਂ ਬਲਵਿੰਦਰ ਜਟਾਣਾ ਯਾਦ ਆਉਂਦਾ। ਜੇ ਤੁਹਾਨੂੰ ਬੀਬੀਐਮਬੀ ਤੋਂ ਬਲਵਿੰਦਰ ਜਟਾਣਾ ਯਾਦ ਆਉਂਦਾ ਤਾਂ ਸਾਨੂੰ ਇਹ ਵੀ ਯਾਦ ਆਉਂਦਾ ਕਿ ਬਲਵਿੰਦਰ ਜਟਾਣਾ ਕਾਹਦੇ ਵਾਸਤੇ ਲੜ ਰਿਹਾ ਸੀ।
ਸਾਨੂੰ ਚੰਗੀ ਤਰ੍ਹਾਂ ਯਾਦ ਰੱਖਣਾ ਚਾਹੁੰਦੇ ਹਾਂ ਅਸੀਂ ਕਿ ਅਸੀਂ ਆਪਣੇ ਪਾਣੀਆਂ ਦੇ ਹੱਕਾਂ ਵਾਸਤੇ, ਅਸੀਂ ਆਪਦੇ ਜੋ ਸਾਡੀ ਕੌਮੀ ਪਛਾਣ ਆ ਪੰਜਾਬੀਆਂ ਬਤੌਰ, ਅਸੀਂ ਉਸ ਕੌਮੀ ਪਛਾਣ ਵਾਸਤੇ ਆਪਣੀ ਲੜਾਈ ਅੱਗੇ ਵਧਾਵਾਂਗੇ ਤੇ ਹਰੇਕ ਹਾਲ ਲੜਾਂਗੇ। ਤੇ ਹੋ ਸਕਦਾ ਹੋਰ ਕੁਰਬਾਨੀਆਂ ਵੀ ਅੱਗੇ ਹੋਣ। ਜੇ ਫਿਰ ਤੁਹਾਨੂੰ ਬਲਵਿੰਦਰ ਜਟਾਣਾ ਹੀ ਚੰਗਾ ਲੱਗਦਾ ਤਾਂ ਉਹ ਤਰੀਕੇ ਵੀ ਹੋਣਗੇ, ਪਰ ਕਲੀਅਰ ਰੱਖੋ ਕਿ ਜੇ ਤੁਹਾਨੂੰ ਲੱਗਦਾ ਕਿ ਚੰਡੀਗੜ੍ਹ 'ਚ ਬੈਠ ਕੇ ਤੁਸੀਂ ਪੰਜਾਬ ਦੇ ਹੱਕਾਂ ਤੇ ਕਾਂਟੇ ਮਾਰਦੇ ਰਹੋਗੇ, ਤਾਂ ਅੱਜ ਪੰਜਾਬ ਯੂਨੀਵਰਸਿਟੀ ਇਸ ਚੀਜ਼ ਦੀ ਗਵਾਹ, ਆਉਂਦੇ ਦਿਨਾਂ 'ਚ ਚੰਡੀਗੜ੍ਹ ਵੀ ਇਸ ਚੀਜ਼ ਦਾ ਗਵਾਹ ਬਣੂਗਾ ਕਿ ਇਹ ਧਰਤੀ ਪੰਜਾਬ ਦੀ ਆ ਤੇ ਜਿਹੜੇ ਰਿਸੋਰਸ ਇਹ ਵੇਚੇ ਜਾ ਰਹੇ ਨੇ ਪੰਜਾਬ ਦੇ ਨੇ ਤੇ ਪੰਜਾਬੀ ਆਪਦੇ ਹੱਕ ਲੈਣਾ ਜਾਣਦੇ ਨੇ। ਤਲਵਾੜੇ ਵਾਲੇ ਮਾਮਲੇ 'ਚ ਖਾਸ ਆ ਕਿ ਉਹ ਟਾਊਨਸ਼ਿਪ ਕਿਸੇ ਬੀਬੀਐਮਬੀ ਦੀ ਨਹੀਂ ਹੈਗੀ, ਉਹ ਜਿਹੜਾ ਡੈਮ ਆ ਉਹ ਕਿਸੇ ਬੀਬੀਐਮਬੀ ਦਾ ਨਹੀਂ ਹੈਗਾ। ਅਸੀਂ ਉਹਨਾਂ ਨੂੰ ਸਿਰਫ ਉਹਦੀ ਮੈਨੇਜਮੈਂਟ ਦਿੱਤੀ ਹੋਈ ਆ, ਉਹਦੇ ਮਾਲਕ ਲੋਕ ਨੇ। ਜੇ ਬੀਬੀਐਮਬੀ ਇਸੇ ਗੱਲ ਤੇ ਆ ਕਿ ਯਾਰ ਸਾਤੋਂ ਨਹੀਂ ਚੱਲਦਾ ਸਕੂਲ, ਤਾਂ ਰਿਸੋਰਸਸ ਤੇ ਵੀ ਉਹਦਾ ਕੋਈ ਅਧਿਕਾਰ ਨਹੀਂ। ਬੀਬੀਐਮਬੀ ਅੱਠ ਪਿੰਡ ਦੀ ਜ਼ਮੀਨ 'ਚ ਬਣੀ ਹੋਈ ਆ, ਅੱਠ ਪਿੰਡਾਂ ਦੀ, ਮਤਲਬ ਉਹ ਪੰਜਾਬ ਦੇ ਪਿੰਡੇ ਸੀ ਉਹ ਵੀ। ਉਹ ਅੱਠ ਪਿੰਡਾਂ ਦੀ ਜ਼ਮੀਨ ਜੇ ਤੁਸੀਂ ਹੁਣ ਤੁਹਾਡੇ ਤੋਂ ਨਹੀਂ ਸਮਝਦਾ ਤਾਂ ਵਾਪਸ ਕਰੋ ਤਲਵਾੜੇ ਵਾਲਿਆਂ ਨੂੰ। ਮਤਲਬ ਉਹਨਾਂ ਦੇ ਜਿੱਡੇ ਜਿੱਡੇ ਬਾਗ ਨੇ ਨਾ, ਮਤਲਬ ਉਹ ਬਾਗਾਂ, ਇੱਕ ਬਾਗ ਦੀ ਆਮਦਨ ਨਾਲੇ ਸਕੂਲ ਚੱਲ ਜਾਣਾ। ਉਹ ਚਾਰ ਕਿੱਲਿਆਂ ਦੇ ਇੱਕ ਕੋਠੀ 'ਚ ਮਤਲਬ ਉਹਨਾਂ ਦਾ ਜਿਹੜਾ ਚੀਫ ਆ ਉਹ ਟਾਊਨਸ਼ਿਪ ਦਾ ਉਹ ਰਹਿੰਦਾ, ਵਿੱਚ ਸਵੀਮਿੰਗ ਪੂਲ ਵੀ ਬਣਿਆ ਹੋਇਆ। ਪਰ ਲੋਕਾਂ ਦੀ ਜ਼ਿੰਦਗੀ ਦਾ ਪੱਧਰ ਜੋ ਤਲਵਾੜੇ ਦੇ ਲੋਕਾਂ ਦੀ ਬਾਹਰ ਆ ਕੇ ਜ਼ਿੰਦਗੀ ਤੁਸੀਂ ਦੇਖੋਗੇ ਤੇ ਉਸ ਚੀਫ ਦੀ ਉੱਥੇ ਜ਼ਿੰਦਗੀ ਦੇਖੋਗੇ, ਤੁਹਾਨੂੰ ਪਤਾ ਲੱਗਦਾ ਐਸ਼ਪ੍ਰਸਤੀ ਕੀ ਚੀਜ਼ ਹੁੰਦੀ ਆ। ਮਤਲਬ ਪੰਜਾਬ ਦੇ ਰਿਸੋਰਸ ਉੱਥੇ ਦੇ ਕਿਸੇ ਹੈੱਡ ਵਾਸਤੇ ਨਹੀਂ ਹੈਗੇ, ਉੱਥੋਂ ਦੇ ਲੋਕਾਂ ਵਾਸਤੇ ਨੇ। ਤਾਂ ਜੇ ਬੀਬੀਐਮਬੀ ਸਾਨੂੰ ਸਾਡੇ ਰਿਸੋਰਸ ਨਹੀਂ ਦੇਣਾ ਚਾਹੁੰਦੀ, ਫੇਰ ਮਤਲਬ ਉਹਨਾਂ ਦਾ ਕੋਈ ਹੱਕ ਨਹੀਂ ਹੈਗਾ ਇਸ ਧਰਤੀ ਤੇ ਰਹਿਣ ਦਾ। ਫੇਰ ਉਹ ਇੱਥੋਂ ਬਾਹਰ ਜਾਣ। ਡੈਮ ਵੀ ਸਾਡੇ ਲੋਕ ਚਲਾਉਣਾ ਜਾਣਦੇ ਨੇ, ਇੰਨੇ ਕੁ ਇੰਜੀਨੀਅਰ ਪੰਜਾਬ ਕੋਲੇ ਹੈਗੇ ਨੇ ਕਿ ਉਹ ਡੈਮ ਵੀ ਚਲਾ ਸਕਦੇ ਨੇ। ਤੇ ਜੇ ਇਹਨਾਂ ਨੂੰ ਲੱਗਦਾ ਕਿ ਸਕੂਲ ਬੀਬੀਐਮਬੀ ਮੰਨਦੀ ਹੈ ਕਿ ਤੋਂ ਨਹੀਂ ਚੱਲਣਾ, ਠੀਕ ਆ, ਗਿਆਰਾਂ ਏਕੜ ਦੀ ਜ਼ਮੀਨ ਸਕੂਲ ਦੀ ਆ, ਇੱਕ ਦੋ ਬਾਗ, ਇੱਕ ਟਰਸਟ ਬਣਾਓ, ਤਲਵਾੜੇ ਦੇ ਲੋਕੋ ਟਰਸਟ ਦੇ ਮੈਂਬਰ ਬਣਾਓ, ਪੇਰੈਂਟ ਟੀਚਰ ਐਸੋਸੀਏਸ਼ਨ ਬਣੀ ਹੋਊਗੀ, ਬਣਾਓ, ਤਲਵਾੜੇ ਦੇ ਲੋਕਾਂ ਦਾ ਟਰਸਟ ਚਲਾ ਲੈਣਗੇ ਸਕੂਲ। ਕਿਸੇ ਡੀਏਵੀ ਦੀ ਲੋੜ ਨਹੀਂ, ਕਿਸੇ ਬੀਬੀਐਮਬੀ ਦੀ ਲੋੜ ਨਹੀਂ, ਕਿਸੇ ਸਰਬਹਿਤਕਾਰੀ ਦੀ ਲੋੜ ਨਹੀਂ, ਲੋਕ ਆਪ ਚਲਾ ਲੈਣਗੇ। ਪਰ ਫਿਰ ਤੁਹਾਡਾ ਰਿਸੋਰਸਾਂ ਤੇ ਵੀ ਕੋਈ ਹੱਕ ਨਹੀਂ ਹੈਗਾ। ਉਹ ਜਿੰਨੇ ਹਜ਼ਾਰਾਂ ਫਲੈਟ ਉੱਥੇ ਖਾਲੀ ਪਏ ਨੇ, ਉਹ ਫਿਰ ਫੜਾਓ ਨਾ ਲੋਕਾਂ ਨੂੰ, ਲੋਕ ਚਲਾ ਲੈਣਗੇ। ਜੇ ਤੁਸੀਂ ਚਾਹੁੰਦੇ ਹੋ ਕਿ ਉਹ ਰਿਸੋਰਸ ਤੁਹਾਡੇ ਕੋਲੇ ਰਹਿਣ, ਫਿਰ ਸਕੂਲ ਨੂੰ ਦੋ ਕਰੋੜ ਰੁਪਇਆ ਦੇਣਾ ਪਊਗਾ। ਸਕੂਲ ਉਵੇਂ ਹੀ ਚੱਲੂਗਾ ਜਿਵੇਂ ਉੱਥੋਂ ਦੇ ਲੋਕ ਚਾਹੁੰਦੇ ਨੇ, ਇਹ ਕੋਈ ਬੀਬੀਐਮਬੀ ਤੈਅ ਨਹੀਂ ਕਰੂ। ਤੇ ਹੁਣ ਮਤਲਬ ਸਾਡੀ ਚੰਡੀਗੜ੍ਹ ਪ੍ਰਸ਼ਾਸਨ ਨੂੰ ਇਹੀ ਅਪੀਲ ਆ ਕਿ ਠੀਕ ਆ, ਬੀਬੀਐਮਬੀ ਦੇ ਤ੍ਰਿਪਾਠੀ ਸਾਹਿਬ ਨੂੰ ਡਰ ਲੱਗਦਾ, ਉਹ ਕਹਿੰਦੇ ਵੀ ਸਾਨੂੰ ਯਾਰ ਇੱਥੇ ਡਰ ਆ ਕਿ ਜੇ ਅਸੀਂ ਬਾਹਰੇ ਆਵਾਂਗੇ ਤਾਂ ਕੋਈ ਐਸੀ ਵੈਸੀ ਹਰਕਤ ਹੋ ਗਈ, ਸਾਡਾ ਵੀ ਪਤਾ ਨਹੀਂ, ਕਹਿੰਦੇ ਕੋਈ ਗੜਬੜ ਹੋ ਸਕਦੀ ਆ।
ਸਰ, ਅਸੀਂ ਪੇਰੈਂਟਸ ਹੈ, ਹੁੰਦੇ ਨਹੀਂ ਵੀ ਕੋਈ ਹਰਕਤ ਕਰਨੀ ਆਈ ਕਿ ਅਸੀਂ ਗੱਲ ਕਰਨਾ ਹੈ।
ਨਹੀਂ ਦੇਖੋ, ਐ ਹੁੰਦਾ ਨਾ ਜੋ ਅਗਲੇ ਦੇ ਲੱਛਣ ਇਹਨੂੰ ਅਗਲੇ ਨੂੰ ਆਪਣੇ ਲੱਛਣਾਂ ਕਰਕੇ ਡਰ ਲੱਗਦਾ,
ਜਿੱਦਾਂ ਦਾ ਬੋਲੋ ਕਿ ਗੱਲ ਨਹੀਂ ਕਰਨੀ।
ਅਗਲੇ ਨੂੰ ਆਪਣੇ ਲੱਛਣਾਂ ਕਰਕੇ ਡਰ ਲੱਗਦਾ, ਅਗਲੇ ਨੂੰ ਦਿਖਦਾ ਕਿ ਉਹਦੇ ਲੱਛਣ ਜਿਹੜੇ ਨੇ ਉਹ ਮਾੜੇ ਨੇ, ਤਾਂ ਵੀ ਉਹਦੇ ਲੱਛਣ ਛਿੱਤਰ ਖਾਣ ਵਾਲੇ ਨੇ ਜੀ। ਮਤਲਬ ਇਹ 'ਚ ਕੋਈ ਦੋ ਰਾਏ ਨਹੀਂ ਹੈਗੀ ਵੀ ਮਤਲਬ ਆਪਣੇ ਮਤਲਬ ਪੰਜਾਬੀ 'ਚ ਕਹਿੰਦੇ ਨੇ ਵੀ ਕੁਝ ਬੰਦੇ ਜੁੱਤੀ ਨਾਲੇ ਸੂਤ ਆਉਂਦੇ ਨੇ, ਉਹ ਜੁੱਤੀ ਵਾਲੀ ਜੁੱਤੀ ਦਾ ਯਾਰ ਆ, ਤਾਂ ਮਤਲਬ ਲੱਛਣ ਉਹਦੇ ਛਿੱਤਰ ਖਾਣ ਵਾਲੇ ਨੇ ਪੈਣੇ ਵੀ ਚਾਹੀਦੇ ਨੇ।
ਹਾਂਜੀ, ਆਪਾਂ ਆਏ ਸਿੱਧੇ ਤੇ
ਜੇ ਇਹੀ ਰਹਿਣਗੇ ਤਾਂ ਕਿਸੇ ਦਿਨ ਪੈ ਵੀ ਜਾਣਗੇ।
ਸਾਡਾ ਤਲਵਾੜਾ ਸਾਰਾ ਬਰਬਾਦ ਕਰਤਾ ਫਿਰ ਸਾਨੂੰ ਬੀਬੀਐਮਬੀ ਚਾਹੀਦੀ ਨਹੀਂ ਹੈ ਉੱਥੇ। ਚੱਕੋ ਬੀਬੀਐਮਬੀ।
ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ!
ਤਾਂ
ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ!
ਦੂਜਾ ਉਹ ਕਹਿੰਦੇ ਵੀ ਉੱਥੇ ਅਸੀਂ ਐਂਟਰੀਆਂ ਅਲਾਉ ਨਹੀਂ ਕਰ ਸਕਦੇ। ਹੁਣ ਸਾਨੂੰ ਨਹੀਂ ਪਤਾ ਵੀ ਚੰਡੀਗੜ੍ਹ ਪੁਲਿਸ ਇਹ ਮੀਟਿੰਗ ਕਿਵੇਂ ਕਰਾਉਂਦੀ ਆ, ਉਹਨਾਂ ਨੂੰ ਕੀ ਸਮਝਾਵੇ। ਪਰ ਆ ਯਾਰ ਸਾਢੇ ਚਾਰ ਘੰਟੇ ਦਾ ਸਫ਼ਰ ਲੱਗਦਾ ਤਲਵਾੜੇ ਤੋਂ ਆਉਣ ਨੂੰ, ਸੌਖਾ ਨਹੀਂ ਆਇਆ ਜਾਂਦਾ ਰੋਜ਼, ਹਨਾ? ਰੋਜ਼ ਰੋਜ਼ ਆਉਣਾ ਸੌਖਾ ਨਹੀਂ ਹੈਗਾ ਇੱਥੇ। ਤਾਂ ਹੁਣ ਸਾਨੂੰ ਨਹੀਂ ਪਤਾ ਤੁਸੀਂ ਉਹ ਮੀਟਿੰਗ ਕਿਵੇਂ ਕਰਾਓਗੇ, ਉਹ ਮੀਟਿੰਗ ਆਪਦੀ ਕਰਾਓ। ਜਿਹੜੀ ਗੱਲ ਕਰਨ ਵਾਸਤੇ ਸਾਡੇ ਲੋਕ ਇੱਥੇ ਆਏ ਨੇ, ਉਹ ਗੱਲ ਉਹ ਕਰਨ, ਆਪਦੀ ਉਹਨਾਂ ਅੱਗੇ ਰੱਖਣ, ਕਿਉਂਕਿ ਉਨੱਤੀ ਤਰੀਕ ਦੀ ਜਿਹੜੀ ਬਿਡਿੰਗ ਆ ਉਹਨਾਂ ਨੇ ਰੱਖੀ ਹੋਈ ਆ ਉੱਥੇ।
ਉਹ ਅਸੀਂ ਹੋਣ ਨਹੀਂ ਦੇਣੀ।
ਇਹ ਇਹ ਪੱਕੀ।
ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹੁਣ
ਅਫਸਰਸ਼ਾਹੀ ਬੰਦ ਕਰੋ!
ਰੱਦ ਕਰੋ, ਰੱਦ ਕਰੋ!
ਅਫਸਰਸ਼ਾਹੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਦੇਖੋ, ਇਹ ਬੜੀ ਸਾਫ਼ ਜੀ ਗੱਲ ਹੈ ਕਿ ਜਿਹੜੀ ਬਿਲਡਿੰਗ ਉੱਥੇ ਰੱਖੀ ਹੋਈ ਹੈ ਨਾ, ਉੱਥੇ ਮਤਲਬ ਬਾਰਾਂ ਪੰਦਰਾਂ ਸੌ ਬੰਦਾ ਉਹੀ ਇਕੱਠਾ ਹੋ ਜਾਂਦਾ ਹੁੰਦਾ। ਜੇ ਤੁਹਾਨੂੰ ਐਂ ਲੱਗਦਾ ਕਿ ਸਕੂਲ 'ਚ ਵੜ ਜਾਓਗੇ, ਉਹ ਸਕੂਲ ਨੂੰ ਘੇਰਾ ਪਾ ਕੇ ਬੰਦ ਕਰਕੇ ਰੱਖਣਾ ਕੋਈ ਬਾਹਲਾ ਔਖਾ ਨਹੀਂ ਹੈਗਾ ਤਲਵਾੜੇ ਦੇ ਲੋਕਾਂ ਵਾਸਤੇ। ਤਾਂ ਬਿਡਿੰਗ ਬੂਡਿੰਗ ਵਾਲੀ ਤਾਂ ਤੁਸੀਂ ਗੱਲ ਵਹਿਮ ਕੱਢੇ ਦਿਓ ਕਿ ਉੱਥੇ ਕੋਈ ਬਿਡਿੰਗ ਹੋ ਜੂਗੀ। ਸਕੂਲ ਜਿਵੇਂ ਹੈਗਾ ਉਵੇਂ ਹੀ ਰਹੂਗਾ, ਬਿਡਿੰਗ ਬੁਡਿੰਗ ਤਾਂ ਨਹੀਂ ਹੁੰਦੀ ਹੈਗੀ। ਤਾਂ ਹੁਣ ਗੱਲ ਇਹ ਆ ਕਿ ਜੇ ਆਪਾਂ ਇਹਨੂੰ ਕਹਿੰਦੇ ਕਿ ਯਾਰ ਬੰਦਿਆਂ ਲੇਖੇ ਵੀ ਬਈ ਜਿਵੇਂ ਗੱਲ ਹੋਣੀ ਹੁੰਦੀ ਆ ਉਵੇਂ ਬੈਠ ਕੇ ਗੱਲ ਹੋਊਗੀ, ਤਾਂ ਉਵੇਂ ਕਰ ਲਓ। ਜੇ ਤੁਸੀਂ ਚਾਹੁੰਦੇ ਹੋ ਉਦਣ ਉੱਥੇ ਧੂਕੜੀ ਸੋਵੇ, ਫਿਰ ਤਲਵਾੜੇ ਬੀਬੀਐਮਬੀ ਵਾਲਿਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਚੰਡੀਗੜ੍ਹ ਪੁਲਿਸ ਦੀ ਨਾਲ ਬਟਾਲੀਅਨ ਥੋੜੀ ਜਾਊਗੀ ਉੱਥੇ। ਉੱਥੇ ਨਾਲ ਬਟਾਲੀਅਨਾਂ ਨਹੀਂ ਜਾਣੀਆਂ, ਉੱਥੇ ਫਿਰ ਔਖਾ ਲੱਗਦਾ ਕਿਸੇ ਦੀ ਧੂਕੜੀ ਸੋ ਉਦਣ। ਮਤਲਬ ਉਹ ਕਿਹੜਾ ਸੀ ਉੱਥੇ ਗੁਪਤਾ ਜੀ, ਫਿਰ ਉੱਥੇ ਬਾਹਰ ਵੀ ਨਹੀਂ ਆਉਂਦੇ ਹੁੰਦੇ ਆਪਣੀ ਕੋਠੀ ਤੋਂ। ਤੇ ਮਤਲਬ ਨਾ ਮਜਬੂਰ ਕਰੋ ਲੋਕਾਂ ਨੂੰ ਕੋਈ ਇਹੋ ਜਿਹੀ ਕੋਈ ਚੀਜ਼ ਕਰਨ। ਤਾਂ ਇੱਕ ਤਾਂ ਇਹ ਯਾਰ ਵੀ ਮੁਲਾਕਾਤ ਕਰਾਓ, ਸਾਡੇ ਲੋਕ ਆਏ ਨੇ, ਉਹ ਆਪਣੀ ਗੱਲ ਰੱਖਣ ਤੇ ਮੁਲਾਕਾਤ ਹੋਵੇ, ਤੇ ਉਹਨਾਂ ਚਿਰ ਸਾਡੇ ਬੰਦੇ ਜਿਹੜੇ ਸੱਜਣ ਅੱਗੇ ਕਰ।